ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਕੱਲ੍ਹ ਇੱਕ ਖਬਰ ਆਈ ਸੀ Bibi Jagir kaur ਨੂੰ ਲੈ ਕੇ, ਜੋ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ। ਕੱਲ੍ਹ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਉਸ ਉੱਤੇ ਬੜੇ ਵੱਡੇ ਇਲਜ਼ਾਮ ਲਗਾਏ ਸੀ। ਨਜਾਇਜ਼ ਤੌਰ ਤੇ Bibi Jagir kaur ਵੱਲੋਂ ਅਤੇ ਉਸ ਦੇ ਸਾਥੀਆਂ ਵੱਲੋਂ ਬਹੱਤਰ ਕਨਾਲਾਂ ਪੰਦਰਾਂ ਮਰਲਿਆਂ ਉੱਤੇ ਕਬਜ਼ਾ ਕੀਤਾ ਹੋਇਆ ਹੈ। ਇਸ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਕੱਲ੍ਹ ਕਿਹਾ ਸੀ ਕਿ ਬਣਦੀ ਕਾਰਵਾਈ, ਯਾਨੀ ਕਿ ਐਫ ਆਈ ਆਰ ਕੱਟ ਕੇ ਬਣਦੀ ਕਾਰਵਾਈ Bibi Jagir kaur ਤੇ ਕੀਤੀ ਜਾਵੇ। ਇਸ ਨੂੰ ਲੈ ਕੇ ਅੱਜ Bibi Jagir kaur ਨੇ ਇੱਕ ਬੜਾ ਵੱਡਾ ਖੁਲਾਸਾ ਕੀਤਾ ਹੈ। ਉਸ ਨੇ ਕਿਹਾ ਹੈ ਕਿ ਹਾਈ ਕੋਰਟ ਜਿਹੜਾ ਮੇਰੇ ਤੇ ਇਲਜ਼ਾਮ ਲਗਾ ਰਹੀ ਹੈ ਉਹ ਬੇਬੁਨਿਆਦ ਹੈ, ਕਿਉਂਕਿ ਜਿਹੜੀ ਜ਼ਮੀਨ ਦੀ ਗੱਲ ਹਾਈ ਕੋਰਟ ਕਰ ਰਹੀ ਹੈ, ਖੁਸ਼ ਨਾਮ ਦੇ ਵਿਅਕਤੀ ਨੇ ਉੱਨੀ ਸੌ ਪਚਾਨਵੇਂ ਦੇ ਵਿੱਚ ਇਹ ਪਟੀਸ਼ਨ ਲਾਈ ਸੀ ਹਾਈ ਕੋਰਟ ਦੇ ਵਿੱਚ ਨਜਾਇਜ਼ ਕਬਜ਼ੇ ਨੂੰ ਲੈ ਕੇ ਬਹੱਤਰ ਕਨਾਲਾਂ ਪੰਦਰਾਂ ਮਰਲੇ। ਦੱਸ ਦਿੰਦੇ ਹਾਂ ਮਾਜ਼ਰਾ ਕੀ ਹੈ। ਇਸ ਜਗ੍ਹਾ ਤੇ ਸਕੂਲ ਚੱਲ ਰਿਹਾ ਹੈ ਸੰਤ ਪ੍ਰੇਮ ਸਿੰਘ ਖਾਲਸਾ। ਜਦੋਂ ਅੱਜ ਬੀਬੀ ਜੀ ਪੱਤਰਕਾਰਾਂ ਦੇ ਰੂਬਰੂ ਹੋਏ, ਉਹਨਾਂ ਨੇ ਕਿਹਾ ਕਿ ਇਹ ਸਕੂਲ ਉੱਨੀ ਸੌ ਸੰਤਾਲੀ ਤੋਂ ਚੱਲ ਰਿਹਾ ਹੈ, ਜਦੋਂ ਸ਼੍ਰੀ ਪ੍ਰੇਮ ਸੰਤ ਸਿੰਘ ਖਾਲਸਾ ਪੰਜਾਬ ਦੇ ਵਿੱਚ ਆਏ। ਜਿਹੜਾ ਸਕੂਲ ਹੈ, ਜਿਸ ਜਗ੍ਹਾ ਤੇ ਸਕੂਲ ਬਣਿਆ ਹੋਇਆ ਹੈ ਬਹੱਤਰ ਕਨਾਲਾਂ ਪੰਦਰਾਂ ਮਰਲਿਆਂ ਤੇ, ਉਹਦੇ ਪੁਖਤਾ ਸਬੂਤ ਵੀ ਸਾਡੇ ਕੋਲ ਨੇ। ਉਹ ਜ਼ਮੀਨ ਪਟੇ ਵਾਲੀ ਹੈ, ਰਜਿਸਟਰੀ ਵਾਲੀ ਹੈ, ਉਹਦੇ ਸਾਰੇ ਕਾਗਜ਼, ਸਾਰੇ ਡਾਕੂਮੈਂਟਸ ਸਾਡੇ ਕੋਲ ਅਵੇਲੇਬਲ ਨੇ। ਜਦੋਂ ਵੀ ਚਾਹਵੇ ਹਾਈ ਕੋਰਟ ਜਾਂ ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਸਾਡੇ ਕੋਲ ਉਹ ਕਾਗਜ਼ ਜਿਹੜੇ ਨੇ ਮੰਗਵਾ ਕੇ ਵੈਰੀਫਿਕੇਸ਼ਨ ਕਰ ਸਕਦੇ ਨੇ। ਉਹਨਾਂ ਨੇ ਕਿਹਾ ਕਿ ਇਹ ਵਿਰੋਧੀ ਧਿਰ ਦੀ ਚਾਲ ਸੀ। ਖਾਸ ਕਰਕੇ ਉਹਨਾਂ ਨੇ ਫਿਰ ਅੱਜ ਦੁਬਾਰਾ ਭੰਡਿਆ ਸੁਖਪਾਲ ਸਿੰਘ ਖਹਿਰਾ ਨੂੰ, ਜੋ ਕਿ ਕਾਂਗਰਸ ਦੇ ਸੀਨੀਅਰ ਆਗੂਆਂ ਦੇ ਵਿੱਚੋਂ ਇੱਕ ਨੇ। ਉਹਨਾਂ ਨੇ ਕਿਹਾ ਕਿ ਸੁਖਪਾਲ ਖਹਿਰਾ ਨੇ ਮੇਰੇ ਤੇ ਕਾਰਵਾਈ ਕਰਵਾਈ ਸੀ, ਬੇਗੋਵਾਲ ਦੇ ਵਿੱਚੋਂ ਇੱਕ ਬੰਦੇ ਨੂੰ ਖੜਾ ਕੀਤਾ ਸੀ ਜਿਸ ਦਾ ਨਾਮ ਖੁਸ਼ ਦੱਸਿਆ ਜਾਂਦਾ ਹੈ। ਸੁਖਪਾਲ ਖਹਿਰਾ ਦੀਆਂ ਉਂਗਲਾਂ ਦੇ ਵਿੱਚ ਆ ਕੇ ਖੁਸ਼ ਨਾਮ ਦੇ ਵਿਅਕਤੀ ਨੇ ਮੇਰੇ ਤੇ ਹਾਈ ਕੋਰਟ ਤੇ ਜਾ ਕੇ ਪਟੀਸ਼ਨ ਦਾਇਰ ਕੀਤੀ ਸੀ।
ਇਹ ਸਕੂਲ ਉੱਨੀ ਸੌ ਚੁਰਾਨਵੇਂ ਦਾ ਨਹੀਂ ਹੈ, ਇਹ ਲਗਭਗ ਉੱਨੀ ਸੌ ਛਿਆਹਠ ਸਤਾਹਠ ਦਾ ਸਕੂਲ ਹੈ। ਇਹ ਗੱਲ ਅੱਜ ਕਹੀ ਹੈ Bibi Jagir kaur, ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਵੀ ਰਹਿ ਚੁੱਕੇ ਨੇ। ਉਹਨਾਂ ਨੇ ਕਿਹਾ, ਹਾਈ ਕੋਰਟ ਵੱਲੋਂ ਇਸ ਮਾਮਲੇ ਨੂੰ ਤੋੜ ਤੇ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ। ਸਾਰੇ ਕਾਗਜ਼ਾਤ ਮੇਰੇ ਕੋਲ ਨੇ, ਮੇਰੇ ਕੋਲ ਪੁਖਤਾ ਸਬੂਤ ਨੇ, ਫਿਰ ਐਫ ਆਈ ਆਰ ਕਿਉਂ, ਅਜਿਹਾ ਮੇਰੇ ਤੇ ਕਿਉਂ ਕੀਤਾ ਜਾ ਰਿਹਾ ਹੈ? ਕਿਉਂਕਿ ਇਹ ਜਾ ਤੇ ਬਾਬਾ ਸੰਤ ਪ੍ਰੇਮ ਸਿੰਘ ਖਾਲਸਾ ਜਿਨ੍ਹਾਂ ਦੇ ਨਾਮ ਤੇ ਸਕੂਲ ਹੈ, F I R F I R ਜਿਹੜੀ ਕੱਟੀ ਜਾਵੇ ਜਾਂ ਉਹਨਾਂ ਤੇ ਕੱਟੀ ਜਾਵੇ ਜਾਂ ਉਹਨਾਂ ਦੇ ਪਰਿਵਾਰ ਤੇ ਕੱਟੀ ਜਾਵੇ, ਲੇਕਿਨ ਮੈਨੂੰ ਵਿੱਚ ਕਿਉਂ ਘਸੀਟਿਆ ਜਾ ਰਿਹਾ ਹੈ? ਅੱਜ ਫਿਰ ਇੱਕ ਵਾਰ ਪਲਟਵਾਰ ਕੀਤਾ ਹੈ Bibi Jagir kaur ਨੇ, ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ। ਇਹ ਮਾਜਰਾ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਇਹ ਜਾਂ ਤੇ ਸੁਖਪੈ ਸੁਖਪਾਲ ਖਹਿਰਾ ਜਿਹੜੇ ਸੀਨੀਅਰ ਅਤੇ ਟਕਸਾਲੀ ਆਗੂ ਨੇ ਕਾਂਗਰਸ ਪਾਰਟੀ ਦੇ, ਉਹ ਜਾਣਦੇ ਨੇ, ਹਾਈ ਕੋਰਟ ਜਾਣਦੀ ਹੈ, ਜਾਂ ਉੱਥੋਂ ਦੇ ਲੋਕ, ਯਾਨੀ ਕਿ ਬੇਗੋਵਾਲ ਦੇ ਲੋਕ ਜਿਨ੍ਹਾਂ ਦੀ ਜ਼ਮੀਨ ਉੱਤੇ ਨਜਾਇਜ਼ ਕਬਜ਼ਾ ਹੋਇਆ ਹੈ। ਕਿਉਂਕਿ ਕੱਲ ਹਾਈ ਕੋਰਟ ਨੇ ਪੰਜਾਬ ਪੁਲਿਸ ਨੂੰ ਹੁਕਮ ਦੇ ਦਿੱਤੇ ਸੀ ਕਿ Bibi Jagir kaur ਉੱਤੇ ਐਫ ਆਈ ਆਰ ਕੱਟ ਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇ। ਲੇਕਿਨ ਦੂਸਰੇ ਪਾਸੇ Bibi Jagir kaur ਨੇ ਹਾਈ ਕੋਰਟ ਦੇ ਫੈਸਲੇ ਨੂੰ ਗਲਤ ਦੱਸਿਆ। ਉਸਨੇ ਕਿਹਾ, ਹਾਈ ਕੋਰਟ ਜਿਹੜਾ ਹੈ ਤੋੜ ਮਰੋੜ ਕੇ ਮੇਰੇ ਉੱਤੇ ਜਾਲੀ ਕੇਸ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਜਿਮਨੀ ਚੋਣ ਦੇ ਵਿੱਚ ਇੱਕ ਘਿਨਾਉਣੀ ਹਰਕਤ ਕੀਤੀ ਹੈ ਕਿ ਬੀਬਾ ਸੁਰਜੀਤ ਕੌਰ ਦੇ ਸੁਪੁੱਤਰ ਤੇ ਸਿਆਸੀ ਦਬਾਅ ਪਾ ਕੇ ਬੀਬੀ ਸੁਰਜੀਤ ਕੌਰ ਨੂੰ ਕੁਝ ਘੰਟਿਆਂ ਲਈ ਆਮ ਆਦਮੀ ਵਿੱਚ ਸ਼ਾਮਲ ਕਰਵਾਇਆ ਗਿਆ ਹੈ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਸੱਚੇ ਸਿਪਾਹੀ ਹਾਂ, ਇੱਕ ਤਾਣ ਕੇ ਬੀਬੀ ਸੁਰਜੀਤ ਕੌਰ ਦੀ ਜਿਮਨੀ ਚੋਣਾਂ ਦੇ ਵਿੱਚ ਵੋਟ ਅਤੇ ਫਾਈਨੈਂਸ਼ੀਅਲੀ ਹੈਲਪ ਜਿਹੜੀ ਹੈ ਕਰਾਂਗੇ। ਲੇਕਿਨ ਉਹਨਾਂ ਨੇ ਫਿਰ ਕਿਹਾ ਹੈ ਕਿ ਹਾਈ ਕੋਰਟ ਦਾ ਫੈਸਲਾ ਜਿਹੜਾ ਹੈ ਉਹ ਮੇਰੇ ਵਿਰੁੱਧ ਤੋੜ ਤੇ ਮਰੋੜ ਕੇ ਪੇਸ਼ ਕੀਤਾ ਗਿਆ ਹੈ। ਇਹ ਬਿਆਨ ਦਿੱਤੇ ਨੇ ਬੀਬੀ ਸੁਰਜੀਤ ਕੌਰ, Bibi Jagir kaur ਨੇ। ਧੰਨਵਾਦ।